ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਲੈ ਕੇ ਹਾਜ਼ਰ ਹੋਏ ਹਾਂ ਅੱਜ ਦੀ ਕਹਾਣੀ ਤੇਰੇ ਪੈਰ ਦੀ ਮਿੱਟੀ। ਇਸ ਕਹਾਣੀ ਨੂੰ ਲਿਖਿਆ ਹੈ ਗੁਰਮੇਜਰ ਸਿੰਘ ਮੇਜਰ ਨੇ। ਪ੍ਰਾਈਵੇਸੀ ਲਈ ਪਾਤਰਾਂ ਦੇ ਨਾਮ ਬਦਲੇ ਹੋਏ ਹਨ। ਉਹ ਉੱਠ ਖੜ੍ਹ ਹੁਣ, ਉੱਠ ਕੇ ਟਾਈਮ ਦੇਖ ਕਿੰਨਾ ਹੋ ਗਿਆ, ਬੇਬੇ ਮੁਖਤਿਆਰ ਕੌਰ ਨੇ ਸਤਪਾਲ ਨੂੰ ਹਲੂਣ ਕੇ ਆਖਿਆ। ਸਤਪਾਲ ਨੇ ਖੇਸੀ 'ਚੋਂ ਮੂੰਹ ਬਾਹਰ ਕੱਢਿਆ ਤੇ ਬੋਲਿਆ, ਸਾਰੀ ਉਮਰ ਲੰਘ ਗਈ ਬੇਬੇ ਤੇਰੀ, ਤੈਨੂੰ ਹਾਲੇ ਤੱਕ ਟਾਈਮ ਦੇਖਣਾ ਨਹੀਂ ਆਇਆ। ਮੈਂ ਕਹਿ ਰਹੀ ਆਂ ਟਾਈਮ ਦੇਖ, ਅੱਠ ਵੱਜਣ ਨੂੰ ਹੋਏ ਐ। ਤੇਰੀ ਨੀਂਦ ਪਤਾ ਨਹੀਂ ਕਿੱਦਾਂ ਦੀ ਐ, ਮੁਖਤਿਆਰ ਕੌਰ ਨੇ ਆਖਿਆ। ਬੱਸ ਥੋੜ੍ਹੀ ਦੇਰ ਹੋਰ ਸੌਂ ਲੈਣ ਦੇ ਬੇਬੇ। ਨਾ ਜੇ ਕੰਮ ਨਹੀਂ ਕਰਨਾ ਕੋਈ ਤਾਂ ਸੁੱਤਾ ਹੀ ਪਿਆ ਰਹਿਣਾ। ਚੱਲ ਉੱਠ ਕੇ ਆਪਣਾ ਚਾਹ ਪਾਣੀ ਪੀ ਤੇ ਮਾੜੀ ਜਿਹੀ ਬਾਹਰ ਦੀ ਹਵਾ ਲਵਾ ਲੈ ਸਰੀਰ ਨੂੰ। ਸਤਪਾਲ ਨੇ ਮੂੰਹ ਦੁਬਾਰਾ ਖੇਸੀ ਨਾਲ ਢੱਕ ਲਿਆ ਤੇ ਪੈ ਗਿਆ। ਮੁਖਤਿਆਰ ਕੌਰ ਕਮਰੇ 'ਚੋਂ ਬਾਹਰ ਜਾਂਦੀ ਹੋਈ ਬੋਲੀ, ਕੀ ਕਰਾਂ ਇਸ ਮੁੰਡੇ ਦਾ ਮੈਂ। ਮੁਖਤਿਆਰ ਕੌਰ ਆਪਣੇ ਕੰਮਾਂ-ਕਾਰਾਂ ਵਿੱਚ ਰੁੱਝ ਗਈ। ਵੀਹ-ਪੱਚੀ ਮਿੰਟ ਬਾਅਦ ਸਤਪਾਲ ਉੱਠ ਕੇ ਬਾਹਰ ਆਇਆ ਤੇ ਆਉਂਦਾ ਹੀ ਕਹਿਣ ਲੱਗ ਪਿਆ, ਚਾਹ ਦੇ ਦੇ ਬੇਬੇ। ਮੁਖਤਿਆਰ ਕੌਰ ਨੇ ਆਖਿਆ, ਉਹ ਤਾਂ ਹੁਣ ਮੈਂ ਡੋਲ੍ਹਤੀ। ਕਿਤੇ ਹੁਣ ਦੀ ਬਣਾਈ ਹੋਈ ਸੀ। ਜਦ ਤਾਂ ਉੱਠਣਾ ਨਹੀਂ ਟਾਈਮ ਨਾਲ, ਹੁਣ ਵੀ ਕਿਉਂ ਉੱਠਿਆ? ਦੋ ਘੜੀ ਹੋਰ ਸੌਂ ਲੈਂਦਾ, ਸਤਪਾਲ ਬੋਲਿਆ। ਦੇਖ ਲੈ ਮੈਂ ਫੇਰ ਸੌਂ ਜਾਣਾ। ਆਹੋ, ਕੰਮ-ਕਾਰ ਕੋਈ ਹੈ ਨਹੀਂ, ਸੌਣ 'ਤੇ ਲੱਕ ਬੰਨ੍ਹਿਆ, ਮੁਖਤਿਆਰ ਕੌਰ ਨੇ ਕਿਹਾ। ਓ ਬੇਬੇ ਰਾਣੀਏ, ਜਦੋਂ ਮੈਂ ਕੰਮ ਕਰਨ ਲੱਗ ਪਿਆ ਤਾਂ ਸਭ ਨੇ ਕੰਮ ਛੱਡ ਦੇਣੇ, ਇਹ ਦੇਖਣ ਲਈ ਕਿ ਇਹ ਕਰਨ ਕੀ ਲੱਗ ਪਿਆ, ਸਤਪਾਲ ਨੇ ਕਿਹਾ। ਮੁਖਤਿਆਰ ਕੌਰ ਬੋਲੀ, ਚੱਲ ਬਹੁਤੀਆਂ ਗੱਲਾਂ ਨਾ ਮਾਰ, ਮੈਨੂੰ ਆਪਣਾ ਕੰਮ ਨਿਬੇੜਨ ਦੇ, ਤੇਰਾ ਤਾਂ ਗੱਲਾਂ ਨਾਲ ਸਰ ਜਾਂਦਾ। ਕੋਈ ਬਾਤ ਨਹੀਂ, ਤੁਮ ਅਭੀ ਨਹੀਂ ਸਮਝੋਗੇ, ਜਬ ਮੈਂ ਕਰਕੇ ਦਿਖਾਊਂਗਾ ਤਬ ਤੁਮਾਰੀ ਆਂਖੇਂ ਖੁੱਲੀ ਕੀ ਖੁੱਲੀ ਰਹਿ ਜਾਏਗੀ। ਐਨਾ ਬੋਲ ਕੇ ਸਤਪਾਲ ਨਹਾਉਣ ਚਲਾ ਗਿਆ। ਨਹਾ ਧੋ ਕੇ ਸਤਪਾਲ ਨੇ ਕੱਪੜੇ ਪਾਏ ਤੇ ਡੋਲਾ ਚੁੱਕ ਕੇ ਦੁੱਧ ਲੈਣ ਚਲਾ ਗਿਆ। ਉਸ ਨੇ ਜਾ ਕੇ ਇੱਕ ਘਰ ਦਾ ਦਰਵਾਜ਼ਾ ਖੜਕਾਇਆ। ਅੰਦਰੋਂ ਸਤਵੀਰ ਆਈ ਤੇ ਬੋਲੀ, ਬੋਲ ਨਹੀਂ ਹੁੰਦਾ? ਨਾ ਮੈਨੂੰ ਸੰਗ ਲੱਗਦੀ ਐ, ਸਤਪਾਲ ਨੇ ਕਿਹਾ। ਸਤਵੀਰ ਨੇ ਆਖਿਆ, ਦੇਖ ਲੈ ਕਿਤੇ ਕੋਈ ਹੋਰ ਨਾ ਬੋਲ ਦੇਵੀਂ। ਕੀ? ਸਤਪਾਲ ਨੇ ਸਤਵੀਰ ਵੱਲ ਡੋਲਾ ਕਰਦੇ ਹੋਏ ਆਖਿਆ। ਆਪਣੇ ਦਿਲ ਦੀ ਗੱਲ, ਹੋਰ ਕੀ, ਸਤਪਾਲ ਨੇ ਕਿਹਾ। ਪਾਗਲ ਹੀ ਹੋਊਗਾ ਜਿਹੜਾ ਇਹਨਾਂ ਚੱਕਰਾਂ 'ਚ ਪਊਗਾ। ਪਿਆਰ ਕਰਨਾ ਅਕਲਮੰਦਾਂ ਦਾ ਕੰਮ ਹੈ ਵੀ ਨਹੀਂ ਸੱਜਣਾ, ਸਤਪਾਲ ਬੋਲਿਆ। ਓਏ ਤੂੰ ਦੁੱਧ ਪਾ ਕੇ ਮੈਨੂੰ ਦਫ਼ਾ ਕਰ, ਨਹੀਂ ਮੈਂ ਆਂਟੀ ਨੂੰ ਸਭ ਕੁਝ ਦੱਸ ਦੇਣਾ। ਮੈਂ ਤਾਂ ਚਾਹੁੰਦੀ ਆਂ ਕਿ ਮੰਮੀ ਨੂੰ ਸਾਡੇ ਬਾਰੇ ਸਭ ਪਤਾ ਲੱਗੇ। ਸਾਡੇ ਬਾਰੇ ਨਹੀਂ, ਸਿਰਫ਼ ਤੇਰੇ ਬਾਰੇ।
ਮੈਂ ਤੇਰੀ ਇਸ ਪਿਆਰ-ਪਿਊਰ ਦੀ ਬਣਾਈ ਦੁਨੀਆਂ 'ਚੋਂ ਬਾਹਰ ਆਂ, ਮੈਨੂੰ ਆਪਣੇ ਨਾਲ ਨਾ ਜੋੜ।" ਸਤਪਾਲ ਨੇ ਕਿਹਾ। ਸਤਵੀਰ ਨੇ ਆਖਿਆ, "ਐਨੇ ਨੂੰ ਪੱਥਰ 'ਚੋਂ ਵੀ ਭਗਵਾਨ ਪ੍ਰਗਟ ਹੋ ਜਾਂਦਾ, ਤੂੰ ਪਤਾ ਨਹੀਂ ਕਿਹੜੀ ਮਿੱਟੀ ਦਾ ਬਣਿਐਂ। ਚੱਲ-ਚੱਲ, ਬਹੁਤਾ ਟਾਈਮ ਨਾ ਲਾ, ਯਾਰਾਂ ਨੇ ਹੋਰ ਵੀ ਬਥੇਰੇ ਕੰਮ ਕਰਨੇ ਨੇ। ਪਹਿਲਾਂ ਹੋਰ ਕੰਮ ਹੀ ਨਿਬੇੜ ਆਉਂਦਾ, ਦੁੱਧ ਕਿਤੇ ਭੱਜ ਚੱਲਿਆ ਸੀ।" ਬੋਲਦੀ ਹੋਈ ਸਤਵੀਰ ਡੋਲਾ ਲੈ ਕੇ ਅੰਦਰ ਚਲੀ ਗਈ। ਦੋ ਕੁ ਮਿੰਟ ਬਾਅਦ ਡੋਲੇ ਵਿੱਚ ਦੁੱਧ ਲੈ ਆਈ। ਡੋਲਾ ਸਤਪਾਲ ਦੇ ਹੱਥ ਫੜਾਉਂਦੀ ਹੋਈ ਬੋਲੀ, "ਇੱਕ ਵਾਰ ਸੋਚੀਂ ਜ਼ਰੂਰ, ਚੰਗਾ?" ਸਤਪਾਲ ਨੇ ਡੋਲਾ ਫੜ ਕੇ ਕਿਹਾ, "ਐਨਾ ਵਿਹਲਾ ਨਹੀਂ ਮੈਂ ਜੋ ਤੇਰੇ ਬਾਰੇ ਸੋਚਦਾ ਫਿਰਾਂ। ਪਹਿਲਾਂ ਮੂੰਹ ਧੋ ਆਪਣਾ, ਈਡੀਅਟ।" ਸਤਪਾਲ ਨੇ ਹੱਸ ਕੇ ਆਖਿਆ। "Back to you." Satveer ਮੱਥੇ 'ਚ ਤਿਉੜੀਆਂ ਪਾ ਕੇ ਸਤਪਾਲ ਨੂੰ ਅੱਖਾਂ ਦਿਖਾਉਣ ਲੱਗ ਪਈ। ਸਤਪਾਲ ਫੇਰ ਹੱਸ ਪਿਆ ਤੇ ਕਿਹਾ, "ਇਹ ਸ਼ਕਲ ਲੈ ਕੇ ਰਾਤ ਨੂੰ ਬਾਹਰ ਨਾ ਨਿਕਲੀਂ, ਲੋਕਾਂ 'ਚ ਅਫ਼ਵਾਹ ਫੈਲ ਜੂ ਕਿ ਪਿੰਡ ਵਿੱਚ ਇੱਕ ਓਪਰੀ ਪਰਾਈ ਚੀਜ਼ ਘੁੰਮਣ ਲੱਗ ਗਈ।" ਸਤਵੀਰ ਖਿਝ ਕੇ ਬੋਲੀ, "ਹਟ ਪਾਗਲ ਜਿਹਾ, ਚੱਲ ਚੰਗਾ ਚੁੜੇਲੇ, ਨਿਕਲੀਂ ਨਾ ਕੁਵੇਲੇ।" ਬੋਲ ਕੇ ਸਤਪਾਲ ਉੱਥੋਂ ਚੱਲ ਪਿਆ। ਸਤਵੀਰ ਵੀ ਦਰਵਾਜ਼ੇ ਦਾ ਅੰਦਰੋਂ ਕੁੰਡਾ ਲਾ ਕੇ ਅੰਦਰ ਚਲੀ ਗਈ। ਹਾਲੇ ਤਾਂ ਸ਼ੁਰੂਆਤ ਆ ਸੱਜਣਾ, ਸਫ਼ਰ ਇਸ਼ਕ ਦਾ ਲੰਮਾ ਏ, ਅੱਗੇ ਤੁਰਨਾ ਮੌਤ ਨੂੰ ਸੱਦਾ, ਪਿੱਛੇ ਮੁੜਨਾ ਚੰਗਾ ਏ। ਸਤਪਾਲ ਦੁੱਧ ਲੈ ਕੇ ਘਰ ਆ ਗਿਆ। ਮੁਖਤਿਆਰ ਕੌਰ ਕੱਪੜੇ ਧੋ ਰਹੀ ਸੀ। ਉਸ ਨੇ ਕਿਹਾ, "ਇਹਨੂੰ ਗਰਮ ਕਰ ਦੇ।" "ਮੇਰਾ ਕੰਮ ਸੀ ਦੁੱਧ ਲਿਆਉਣਾ, ਗਰਮ ਆਪੇ ਕਰੀ ਜਾਊ।" ਸਤਪਾਲ ਨੇ ਰਸੋਈ 'ਚ ਡੋਲਾ ਰੱਖਦੇ ਹੋਏ ਆਖਿਆ। ਮੁਖਤਿਆਰ ਕੌਰ ਨੇ ਕਿਹਾ, "ਫੇਰ ਫਰਿੱਜ 'ਚ ਰੱਖ ਦੇ, ਬਾਹਰ ਪਿਆ-ਪਿਆ ਖ਼ਰਾਬ ਹੋਜੂ।" ਸਤਪਾਲ ਨੇ ਫਰਿੱਜ ਵਿੱਚ ਡੋਲਾ ਰੱਖ ਦਿੱਤਾ। ਮੁਖਤਿਆਰ ਕੌਰ ਨੇ ਆਖਿਆ, "ਮਾੜਾ ਜਿਹਾ ਢੱਕਣ ਢਿੱਲਾ ਕਰ ਦੀਂ ਡੋਲੇ ਦਾ।" ਸਤਪਾਲ ਨੇ ਉਵੇਂ ਹੀ ਕੀਤਾ, ਫੇਰ ਰਸੋਈ 'ਚੋਂ ਬਾਹਰ ਆ ਗਿਆ। ਉਸ ਨੇ ਕਿਹਾ, "ਮੇਰੇ ਆਉਂਦੇ ਤੱਕ ਰੋਟੀ ਬਣਾ ਕੇ ਰੱਖੀਂ।" "ਰੋਟੀ ਬਣਾ ਕੇ ਰੱਖੀ ਹੋਈ ਐ, ਖਾ ਲੈ।" ਮੁਖਤਿਆਰ ਕੌਰ ਬੋਲੀ। ਸਤਪਾਲ ਨੇ ਕਿਹਾ, "ਠੀਕ ਐ, ਮੈਂ ਆਇਆ ਥੋੜ੍ਹੀ ਦੇਰ ਤੱਕ, ਫੇਰ ਖਾਨਾਂ ਆ ਕੇ। ਹੁਣ ਕਿੱਥੇ ਨੂੰ ਮੂੰਹ ਚੱਕਿਆ?" ਮੁਖਤਿਆਰ ਕੌਰ ਨੇ ਪੁੱਛਿਆ। "ਘਰ ਅੰਦਰ ਰਹਾਂ ਤਾਂ ਕਹਿੰਦੀ ਬਾਹਰ ਦੀ ਹਵਾ ਲਵਾ, ਜੇ ਬਾਹਰ ਨਿਕਲਾਂ ਤਾਂ ਛੱਤੀ ਸਵਾਲ। ਤੂੰ ਪਹਿਲਾਂ ਫ਼ੈਸਲਾ ਕਰ ਕਿ ਮੈਨੂੰ ਕੀ ਕਰਨਾ ਚਾਹੀਦਾ?" ਮੁਖਤਿਆਰ ਕੌਰ ਨੇ ਕਿਹਾ, "ਜੋ ਮਨ ਆਵੇ ਉਹ ਕਰ, ਮੈਨੂੰ ਕੀ?" "ਬੱਸ ਫੇਰ ਕਰਨ ਦੇ ਜੋ ਮਨ ਆਉਂਦਾ, ਰੋਕ-ਟੋਕ ਬਾਹਲੀ ਪਸੰਦ ਨਹੀਂ ਮੈਨੂੰ।" ਸਤਪਾਲ ਬੋਲਿਆ। ਮੁਖਤਿਆਰ ਕੌਰ ਚੁੱਪ-ਚਾਪ ਕੱਪੜੇ ਧੋਣ ਲੱਗ ਪਈ। ਸਤਪਾਲ ਉੱਥੋਂ ਚਲਾ ਗਿਆ। ਸਤਪਾਲ ਆਪਣੇ ਇੱਕ ਦੋਸਤ ਦੀ ਦੁਕਾਨ 'ਤੇ ਜਾ ਕੇ ਬਹਿ ਗਿਆ। ਉਸ ਦਾ ਦੋਸਤ ਗੁਰਬਾਜ਼ ਇੱਕ ਗਾਹਕ ਨੂੰ ਸਮਾਨ ਦੇ ਰਿਹਾ ਸੀ। ਗਾਹਕ ਸਮਾਨ ਲੈ ਕੇ ਤੇ ਗੁਰਬਾਜ ਨੂੰ ਪੈਸੇ ਫੜਾ ਕੇ ਚਲਾ ਗਿਆ। ਗੁਰਬਾਜ ਗੱਲੇ ਵਿੱਚ ਪੈਸੇ ਰੱਖਦਾ ਹੋਇਆ ਤੇ ਆਪਣੀ ਕੁਰਸੀ 'ਤੇ ਬਹਿੰਦਾ ਹੋਇਆ ਸਤਪਾਲ ਨੂੰ ਬੋਲਿਆ, "ਕਦੇ ਤੂੰ ਵੀ ਕੁਝ ਖ਼ਰੀਦ ਲਿਆ ਕਰ। ਯਾਰ ਦੀ ਦੁਕਾਨ ਹੋਣ ਦੇ ਬਾਵਜੂਦ ਵੀ ਖ਼ਰੀਦਣਾ ਪਵੇ, ਇਹ ਮੈਨੂੰ ਮਨਜ਼ੂਰ ਨੀਂ। ਇਸ ਲਈ ਅਸੀਂ ਜੋ ਵੀ ਲੈਣਾ ਹੁੰਦਾ ਬੰਟੀ ਤੋਂ ਲੈਂਦੇ।" ਸਤਪਾਲ ਨੇ ਗੁਰਬਾਜ ਦੀਆਂ ਅੱਖਾਂ 'ਚ ਅੱਖਾਂ ਪਾ ਕੇ ਕਿਹਾ। ਗੁਰਬਾਜ ਨੇ ਆਖਿਆ, "ਸਮਾਨ ਤੁਸੀਂ ਬੰਟੀ ਕੋਲੋਂ ਲੈਣਾ ਹੁੰਦਾ, ਕੁਰਸੀਆਂ ਤੋੜਨ ਤੂੰ ਮੇਰੀ ਦੁਕਾਨ 'ਤੇ ਆ ਜਾਨਾਂ। ਸ਼ਰਮ-ਸ਼ੁਰਮ ਹੈ ਨੀਂ ਤੈਨੂੰ? ਯਾਰੀਆਂ 'ਚ ਸੌਦੇਬਾਜ਼ੀ ਨਹੀਂ ਹੁੰਦੀ। ਤਾਂ ਹੀ ਤੇਰੇ ਤੋਂ ਸੌਦਾ ਲੈਣ ਲੱਗੇ ਸ਼ਰਮ ਆਉਂਦੀ।" ਸਤਪਾਲ ਨੇ ਹੱਸਦੇ ਹੋਏ ਕਿਹਾ, "ਕੁਰਸੀਆਂ ਵੀ ਬੰਟੀ ਦੀਆਂ ਤੋੜਿਆ ਕਰ ਜਾ ਕੇ ਫੇਰ। ਸਾਲਾ ਹੋਇਆ ਸੌਦੇਬਾਜ਼ੀ ਦਾ।" ਸਤਪਾਲ ਨੇ ਆਖਿਆ, "ਚੱਲ ਛੱਡ, ਇਹ ਦੱਸ ਕਮਾਈ ਕਿੱਦਾਂ ਚੱਲਦੀ ਪਈ?" "ਬੱਸ ਚੱਲੀ ਜਾਂਦਾ ਰੋਟੀ-ਪਾਣੀ ਵਧੀਆ। ਮੈਨੂੰ ਰੱਖ ਲੈ ਆਪਣੇ ਨਾਲ, ਥੋੜ੍ਹੇ ਬਹੁਤੇ ਪੈਸੇ ਦੇ ਦਿਆ ਕਰ।" ਸਤਪਾਲ ਬੋਲਿਆ। ਗੁਰਬਾਜ ਨੇ ਕਿਹਾ, "ਤੈਨੂੰ ਪੈਸੇ ਦੇ ਕੇ ਮੈਂ ਕਿੱਧਰ ਜਾਊਂਗਾ? ਸਾਰੀ ਉਮਰ ਰੋਂਦੇ ਦੀ ਲੰਘ ਜਾਣੀ ਤੇਰੀ।" ਐਨੇ ਨੂੰ ਉੱਥੇ ਸਤਵੀਰ ਆਪਣੀ ਮਾਂ ਨਵਰੋਜ਼ ਨਾਲ ਆ ਗਈ। ਗੁਰਬਾਜ ਕੁਰਸੀ ਤੋਂ ਉੱਠ ਕੇ ਬੋਲਿਆ, "ਹਾਂਜੀ, ਇੱਕ ਸਰਫ਼ ਦਾ ਪੈਕਟ, ਇੱਕ ਕੱਪੜੇ ਧੋਣ ਵਾਲਾ ਸਾਬਣ ਦੇ ਦੇ।" ਨਵਰੋਜ਼ ਨੇ ਆਖਿਆ। ਗੁਰਬਾਜ ਸਮਾਨ ਦੇਣ ਲੱਗ ਪਿਆ। ਸਤਵੀਰ ਸਤਪਾਲ ਨੂੰ ਆਪਣੀ ਮਾਂ ਤੋਂ ਨਜ਼ਰ ਬਚਾ ਕੇ ਦੇਖਣ ਲੱਗ ਪਈ। ਸਤਪਾਲ ਉਸ ਵੱਲ ਗੁੱਸੇ ਨਾਲ ਦੇਖ ਰਿਹਾ ਸੀ, ਪਰ ਫੇਰ ਵੀ ਸਤਵੀਰ ਉਸ ਵੱਲ ਦੇਖ ਕੇ ਮਿੰਨਾ-ਮਿੰਨਾ ਮੁਸਕਰਾ ਰਹੀ ਸੀ। ਸਤਪਾਲ ਨੇ ਉਸਨੂੰ ਮੁੱਕਾ ਦਿਖਾਇਆ, ਬਦਲੇ 'ਚ ਸਤਵੀਰ ਨੇ ਉਸਨੂੰ ਅੱਖ ਮਾਰ ਦਿੱਤੀ। ਸਤਪਾਲ ਮੂੰਹ ਪਾਸੇ ਕਰਕੇ ਬਹਿ ਗਿਆ। ਗੁਰਬਾਜ ਨੇ ਨਵਰੋਜ਼ ਨੂੰ ਸਾਬਣ ਤੇ ਸਰਫ਼ ਫੜਾਇਆ। ਨਵਰੋਜ਼ ਨੇ ਉਸਨੂੰ ਪੈਸੇ ਦੇ ਦਿੱਤੇ। ਫੇਰ ਉਹ ਸਤਵੀਰ ਨੂੰ ਲੈ ਕੇ ਉੱਥੋਂ ਚਲੀ ਗਈ। ਗੁਰਬਾਜ ਦੋਵਾਂ ਨੂੰ ਜਾਂਦਿਆਂ ਦੇਖਦਾ ਰਿਹਾ। ਸਤਪਾਲ ਨੇ ਪੁੱਛਿਆ, "ਕੀ ਦੇਖ ਰਿਹਾਂ ਓਏ?" ਗੁਰਬਾਜ ਨੇ ਕਿਹਾ, "ਮੈਨੂੰ ਲੱਗਦਾ ਸਤਵੀਰ ਤੈਨੂੰ ਪਸੰਦ ਕਰਦੀ। ਡਾਕਟਰ ਆ ਗਿਆ ਹੋਊਗਾ।" ਗੁਰਬਾਜ ਨੇ ਪੁੱਛਿਆ, "ਕਿਉਂ, ਤੇਰਾ ਦਿਮਾਗ ਹਿੱਲ ਗਿਆ?" "ਦਿਮਾਗ ਕੋਈ ਨਹੀਂ ਹਿੱਲਿਆ। ਜਦੋਂ ਮੈਂ ਆਂਟੀ ਨੂੰ ਸਮਾਨ ਦੇ ਰਿਹਾ ਸੀ, ਉਸ ਟਾਈਮ ਮੇਰਾ ਧਿਆਨ ਤੁਹਾਡੇ ਦੋਵਾਂ 'ਤੇ ਹੀ ਸੀ। ਹੋ ਸਕਦਾ ਤੁਹਾਨੂੰ ਆਂਟੀ ਨੇ ਵੀ ਨੋਟਿਸ ਕੀਤਾ ਹੋਵੇ।" ਗੁਰਬਾਜ ਬੋਲਿਆ। ਸਤਪਾਲ ਨੇ ਕਿਹਾ, "ਐਦਾਂ ਨਾ ਬੋਲ, ਮੈਂ ਤੜਕਸਾਰ ਦੁੱਧ ਵੀ ਲਿਆਉਣਾ ਹੁੰਨਾ ਉਹਨਾਂ ਘਰੋਂ।"
ਊਈਂ ਨਾ ਸਾਡਾ ਦੁੱਧ ਬੰਦ ਹੋਜੇ।" ਸਤਪਾਲ ਦੇ ਇੰਨਾ ਬੋਲਦਿਆਂ ਹੀ ਗੁਰਬਾਜ ਖਿੜ-ਖਿੜ ਕੇ ਹੱਸਣ ਲੱਗ ਪਿਆ। ਨਾਮ ਇਸ਼ਕ ਦਾ ਜਿੰਨਾ ਸੋਹਣਾ, ਓਨਾ ਹੀ ਦੁਖਦਾਈ ਐ। ਲੱਗਦਾ ਮਰ੍ਹਮ ਹਰ ਇੱਕ ਫੱਟ ਦੀ, ਪਰ ਸੱਚ ਦੱਸਾਂ ਤਾਂ ਕਸਾਈ ਐ। ਥੋੜ੍ਹੀ ਦੇਰ ਗੁਰਬਾਜ ਕੋਲ ਬਹਿ ਕੇ ਸਤਪਾਲ ਘਰ ਆ ਗਿਆ। ਘਰ ਆ ਕੇ ਰੋਟੀ ਖਾਧੀ ਤੇ ਨਵੇਂ ਕੱਪੜੇ ਪਾ ਕੇ ਬਾਹਰ ਆਇਆ। ਮੁਖਤਿਆਰ ਕੌਰ ਨੇ ਪੁੱਛਿਆ, "ਕਿੱਧਰ ਦੀਆਂ ਤਿਆਰੀਆਂ ਹੋ ਰਹੀਆਂ?" "ਹੋ ਨਹੀਂ ਰਹੀਆਂ, ਤਿਆਰੀਆਂ ਹੋ ਗਈਆਂ।" ਸਤਪਾਲ ਬੋਲਿਆ। ਮੁਖਤਿਆਰ ਕੌਰ ਨੇ ਫੇਰ ਪੁੱਛਿਆ, "ਕਿੱਥੇ ਚੱਲਿਆਂ ਤਿਆਰ-ਸ਼ਿਆਰ ਹੋ ਕੇ?" "ਇੰਟਰਵਿਊ ਐ ਅੱਜ ਮੇਰਾ, ਦੇਖ ਲਈਂ, ਅੱਜ ਨੌਕਰੀ ਪੱਕੀ ਐ।" ਸਤਪਾਲ ਆਪਣੀਆਂ ਮੁੱਛਾਂ 'ਤੇ ਹੱਥ ਫੇਰਦਾ ਹੋਇਆ ਬੋਲਿਆ। "ਚਲੋ ਵਧੀਆ ਹੀ ਐ ਜੇ ਤੇਰੀ ਨੌਕਰੀ ਲੱਗ ਜਾਵੇ, ਘਰੇ ਵੀ ਤੂੰ ਮੰਜੇ ਹੀ ਤੋੜਨੇ ਹੁੰਦੇ।" "ਬਾਕੀ ਸਭ ਤਾਂ ਠੀਕ ਐ ਬੇਬੇ, ਪਰ ਤੇਰੀਆਂ ਆਹ ਗੱਲਾਂ ਮੈਨੂੰ ਚੰਗੀਆਂ ਨਹੀਂ ਲੱਗਦੀਆਂ।" ਸਤਪਾਲ ਨੇ ਮੱਥੇ ਤਿਉੜੀਆਂ ਪਾਉਂਦੇ ਹੋਏ ਆਖਿਆ। ਮੁਖਤਿਆਰ ਕੌਰ ਨੇ ਕਿਹਾ, "ਇਸ ਵਿੱਚ ਗਲਤ ਕੀ ਐ? ਸਹੀ ਹੀ ਤਾਂ ਕਿਹਾ ਮੈਂ।" "ਆਹੋ, ਸਹੀ ਐ। ਹੁਣ ਜਾਣ ਦੇ ਮੈਨੂੰ।" ਇੰਨਾ ਬੋਲਦਿਆਂ ਸਤਪਾਲ ਨੇ ਆਪਣੀ ਬੇਬੇ ਦੇ ਪੈਰੀਂ ਹੱਥ ਲਾਏ ਤੇ ਘਰੋਂ ਚੱਲ ਪਿਆ। ਉਹ ਬੱਸ ਅੱਡੇ 'ਤੇ ਪਹੁੰਚਿਆ ਤੇ ਉੱਥੇ ਸਤਵੀਰ ਖੜ੍ਹੀ ਸੀ। ਸਤਪਾਲ ਨੂੰ ਦੇਖ ਕੇ ਸਤਵੀਰ ਉਸ ਕੋਲ ਆਈ। ਸਤਪਾਲ ਕੁਝ ਨਾ ਬੋਲਿਆ। ਸਤਵੀਰ ਨੇ ਪੁੱਛਿਆ, "ਅੱਜ ਕਿੱਧਰ ਦਾ ਟੂਰ ਆ ਜਨਾਬ ਦਾ?" ਸਤਪਾਲ ਨੇ ਥੋੜ੍ਹੇ ਖਿਝੇ ਹੋਏ ਲਫ਼ਜ਼ਾਂ 'ਚ ਆਖਿਆ, "ਬੱਸ ਹੁਣ ਤੇਰੀ ਕਮੀ ਰਹਿ ਗਈ ਸੀ। ਰੇਡੀਓ 'ਚ ਅਨਾਊਂਸਮੈਂਟ ਕਰਾ ਦੇਵਾਂ ਕਿ ਕਿੱਥੇ ਚੱਲਿਆਂ ਮੈਂ?" ਸਤਵੀਰ ਬੋਲੀ, "ਨਹੀਂ ਦੱਸਣਾ ਨਾ ਦੱਸ, ਐਨਾ ਰੂਡ ਕਿਉਂ ਬੋਲ ਰਿਹੈਂ?" ਸਤਪਾਲ ਨੇ ਕਿਹਾ, "ਮੇਰੀ ਮਰਜ਼ੀ ਯਾਰ, ਮੈਂ ਜਿਵੇਂ ਮਰਜ਼ੀ ਬੋਲਾਂ, ਠੀਕ ਐ?" ਇੰਨਾ ਬੋਲ ਕੇ ਸਤਵੀਰ ਉਸ ਤੋਂ ਪਰ੍ਹੇ ਜਾ ਕੇ ਖੜ੍ਹ ਗਈ। ਸਤਵੀਰ ਦਾ ਚਿਹਰਾ ਉਦਾਸ ਹੋ ਚੁੱਕਾ ਸੀ। ਉਹ ਫਿਰ ਵੀ ਸਤਪਾਲ ਨੂੰ ਹੀ ਦੇਖੀ ਜਾ ਰਹੀ ਸੀ। ਥੋੜ੍ਹੀ ਦੇਰ ਬਾਅਦ ਬੱਸ ਆ ਗਈ। ਦੋਵੇਂ ਬੱਸ ਵਿੱਚ ਚੜ੍ਹ ਗਏ। ਉਹ ਦੋਵੇਂ ਇਕੱਠੇ ਬਹਿ ਗਏ, ਕਿਉਂਕਿ ਬੱਸ 'ਚ ਹੋਰ ਕੋਈ ਜਗ੍ਹਾ ਨਹੀਂ ਸੀ। ਦੋਵਾਂ ਨੇ ਕੰਡਕਟਰ ਤੋਂ ਆਪਣੀ-ਆਪਣੀ ਟਿਕਟ ਲਈ ਤੇ ਇੱਕ ਦੂਜੇ ਤੋਂ ਪਰ੍ਹੇ ਮੂੰਹ ਕਰਕੇ ਬਹਿ ਗਏ। ਥੋੜ੍ਹੀ ਕੁ ਦੇਰ ਬਾਅਦ ਸਤਪਾਲ ਨੇ ਸਤਵੀਰ ਨੂੰ ਪੁੱਛਿਆ, "ਤੂੰ ਸ਼ਹਿਰ ਕੀ ਕਰਨ ਜਾਣਾ?" ਸਤਵੀਰ ਨੇ ਆਖਿਆ, "ਮੈਨੂੰ ਨਹੀਂ ਪਤਾ।" "ਚੱਲ ਠੀਕ ਐ, ਮੈਂ ਵੀ ਪਤਾ ਕਰਕੇ ਕੀ ਲੈਣਾ।" "ਆਹੋ, ਤੈਨੂੰ ਕਿਹੜਾ ਫ਼ਰਕ ਪੈਂਦਾ ਕੋਈ।"
ਕੋਈ ਉਦਾਸ ਹੋਵੇ ਜਾਂ ਨਾਰਾਜ਼।" ਸਤਵੀਰ ਬੋਲੀ। ਸਤਪਾਲ ਨੇ ਕਿਹਾ। "ਮੈਂ ਕਿਸੇ ਤੋਂ ਲੈਣਾ ਵੀ ਕੀ ਐ?" ਸਤਵੀਰ ਨੇ ਆਖਿਆ। "ਬੱਸ ਫੇਰ ਠੀਕ ਐ ਨਾ। ਮੈਂ ਤਾਂ ਨੀ ਹੁਣ ਤੈਨੂੰ ਕਿਹਾ ਕਿ ਮੈਨੂੰ ਬੁਲਾ। ਇਹ ਤਾਂ ਬਹੁਤ ਵਧੀਆ ਗੱਲ ਹੋਗੀ। ਊਈਂ ਜਿੱਥੇ ਦੇਖੋ ਮੇਰਾ ਲਹੂ ਪੀਂਦੀ ਰਹਿੰਦੀ ਸੀ। ਹੁਣ ਸਕੂਨ ਮਿਲੂ ਮੈਨੂੰ।" ਸਤਵੀਰ ਅੱਗੋਂ ਕੁਝ ਨਾ ਬੋਲੀ। ਥੋੜ੍ਹੀ ਦੇਰ ਬਾਅਦ ਉਸਦਾ ਸਟਾਪ ਆ ਗਿਆ ਤੇ ਉਹ ਬਿਨਾਂ ਸਤਪਾਲ ਵੱਲ ਵੇਖੇ ਬੱਸ 'ਚੋਂ ਉਤਰ ਗਈ। ਸਤਪਾਲ ਨੂੰ ਕੋਈ ਫ਼ਰਕ ਨਹੀਂ ਸੀ। ਉਹ ਹੁਣ ਮੁਸਕਰਾ ਰਿਹਾ ਸੀ। ਥੋੜ੍ਹੀ ਅੱਗੇ ਜਾ ਕੇ ਉਹ ਵੀ ਬੱਸ ਵਿੱਚੋਂ ਉਤਰ ਗਿਆ। ਸਤਪਾਲ ਨੇ ਜਿਸ ਕੰਪਨੀ ਵਿੱਚ ਜਾਣਾ ਸੀ, ਉਹ ਬੱਸ ਸਟੈਂਡ ਤੋਂ ਥੋੜ੍ਹੇ ਕਦਮਾਂ ਦੀ ਦੂਰੀ 'ਤੇ ਹੀ ਸੀ। ਦੋ ਕੁ ਮਿੰਟ ਵਿੱਚ ਉਹ ਉੱਥੇ ਪਹੁੰਚ ਗਿਆ। ਸਕਿਉਰਟੀ ਗਾਰਡ ਨੇ ਸਤਪਾਲ ਤੋਂ ਰਜਿਸਟਰ 'ਤੇ ਐਂਟਰੀ ਕਰਾਈ ਤੇ ਉਸਨੂੰ ਦੱਸ ਦਿੱਤਾ ਕਿ ਇੰਟਰਵਿਊ ਕਿਹੜੇ ਫਲੋਰ 'ਤੇ ਚੱਲ ਰਿਹਾ। ਸਤਪਾਲ ਇੰਟਰਵਿਊ ਵਾਲੀ ਜਗ੍ਹਾ 'ਤੇ ਪਹੁੰਚ ਗਿਆ। ਉੱਥੇ ਪਹਿਲਾਂ ਹੀ ਇੰਟਰਵਿਊ ਦੇਣ ਵਾਲਿਆਂ ਦੀ ਭੀੜ ਲੱਗੀ ਹੋਈ ਸੀ। ਉਹ ਵੀ ਆਪਣੇ ਕਾਗਜ਼ ਪੱਤਰ ਦੇ ਕੇ ਵੇਟਿੰਗ 'ਚ ਬੈਠ ਗਿਆ। ਦੁਪਹਿਰ ਤੋਂ ਬਾਅਦ ਸਤਪਾਲ ਦਾ ਇੰਟਰਵਿਊ ਹੋਇਆ ਤੇ ਉਸਨੂੰ ਇੰਟਰਵਿਊਅਰ ਨੇ ਕਿਹਾ, "ਤੁਹਾਨੂੰ ਦੋ-ਚਾਰ ਦਿਨ ਦੇ ਅੰਦਰ ਸਾਡੀ ਕੰਪਨੀ ਵੱਲੋਂ ਕਾਲ ਆ ਜਾਵੇਗੀ।" ਸਤਪਾਲ ਇੰਨਾ ਸੁਣ ਕੇ ਖੁਸ਼ ਹੋ ਗਿਆ ਤੇ ਮੁਸਕਰਾਉਂਦਾ ਹੋਇਆ ਬਾਹਰ ਆਇਆ। ਫੇਰ ਉਹ ਬੱਸ ਸਟੈਂਡ 'ਤੇ ਬਹਿ ਗਿਆ। ਉਹ ਬੱਸ ਦੀ ਉਡੀਕ ਕਰਨ ਲੱਗਾ ਤੇ ਇਸੇ ਦੌਰਾਨ ਸਤਵੀਰ ਦਾ ਉਦਾਸ ਚਿਹਰਾ ਉਸਦੇ ਦਿਮਾਗ ਵਿੱਚ ਘੁੰਮਣ ਲੱਗ ਪਿਆ। ਸਤਪਾਲ ਨੇ ਬਹੁਤ ਨਜ਼ਰਅੰਦਾਜ਼ ਕਰਨ ਦੀ ਕੋਸ਼ਿਸ਼ ਕੀਤੀ, ਪਰ ਲਗਾਤਾਰ ਸਤਵੀਰ ਦਾ ਚਿਹਰਾ ਉਹਦੇ ਦਿਮਾਗ ਵਿੱਚ ਘੁੰਮੀ ਗਿਆ। ਸਤਪਾਲ ਆਪਣਾ ਸਿਰ ਫੜ ਕੇ ਬਹਿ ਗਿਆ ਤੇ ਉਸਨੇ ਸੋਚਿਆ ਕਿ ਸਤਵੀਰ ਦੀ ਤਾਂ ਕੋਈ ਗਲਤੀ ਹੀ ਨਹੀਂ ਸੀ, ਉਸਨੇ ਬੇਵਜ੍ਹਾ ਸਤਵੀਰ ਨੂੰ ਸੁਣਾ ਦਿੱਤਾ। ਫੇਰ ਉਸਨੇ ਸਤਵੀਰ ਤੋਂ ਮਾਫ਼ੀ ਮੰਗਣ ਦਾ ਸੋਚ ਲਿਆ। ਚਾਲ ਇਸ਼ਕ ਨੇ ਚੱਲ ਤੀ ਆਪਣੀ ਅਹਿਸਾਸ ਪਰ ਹਾਲੇ ਹੋਣਾ ਨਹੀਂ, ਜਦ ਅਹਿਸਾਸ ਹੋ ਗਿਆ ਤੈਨੂੰ ਫਿਰ ਯਾਰ ਤੋਂ ਦੂਰ ਰਹਿ ਹੋਣਾ ਨਹੀਂ। ਹਾਂਜੀ ਦੋਸਤੋ, ਕਹਾਣੀ ਦਾ ਅਗਲਾ ਭਾਗ ਕੱਲ੍ਹ ਲੈ ਕੇ ਆਵਾਂਗੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।